ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਫੁੱਲ ਮਖਾਣਿਆਂ ਵਾਲਾ raita ਬਣਾ ਕੇ ਤਿਆਰ ਕਰਾਂਗੇ। ਫੁੱਲ ਮਖਾਣਾ raita ਸਵਾਦ ਦੇ ਨਾਲ ਨਾਲ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੁੰਦਾ। ਫੁੱਲ ਮਖਾਣੇ ਆਪਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣੇ ਚਾਹੀਦੇ ਨੇ। ਫੁੱਲ ਮਖਾਣਾ raita recipe ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। Raita ਬਣਾਉਣ ਲਈ ਮੈਂ ਦੋ ਕੌਲੀਆਂ ਤਾਜ਼ਾ ਦਹੀਂ ਲਿਆ। ਦਹੀਂ ਆਪਾਂ ਜ਼ਿਆਦਾ ਖੱਟਾ ਨਹੀਂ ਲੈਣਾ। ਇੱਕ ਕੌਲੀ ਫੁੱਲ ਮਖਾਣੇ ਲਏ। ਹੁਣ ਸਭ ਤੋਂ ਪਹਿਲਾਂ ਆਪਾਂ ਮਖਾਣਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਫਰਾਈ ਪੈਨ ਵਿੱਚ ਆਪਾਂ ਮਖਾਣੇ ਪਾ ਦੇਵਾਂਗੇ। ਮਖਾਣਿਆਂ ਨੂੰ ਆਪਾਂ ਘੱਟ ਸੇਕ ਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਖਾਣਿਆਂ ਨੂੰ ਭੁੰਨਣ ਨਾਲ ਕੁਰਕੁਰਾਪਣ ਆ ਜਾਂਦਾ ਮਖਾਣਿਆਂ ਵਿੱਚ, ਜਿਸ ਨਾਲ ਰਾਇਤੇ ਦਾ ਟੇਸਟ ਬਹੁਤ ਵਧੀਆ ਆਉਂਦਾ। ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਮਖਾਣਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਖਾਣਿਆਂ ਨੂੰ ਮੈਂ ਘੱਟ ਸੇਕ ਤੇ ਤਿੰਨ ਚਾਰ ਮਿੰਟ ਲਈ ਭੁੰਨ ਲਿਆ। ਮਖਾਣੇ ਆਪਣੇ ਭੁੰਨ ਕੇ ਤਿਆਰ ਹੈ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਮਖਾਣਿਆਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸੇ ਪੈਨ ਵਿੱਚ ਆਪਾਂ ਮਸਾਲਾ ਬਣਾਉਣ ਲਈ ਅੱਧਾ ਚਮਚਾ ਅਜਵਾਇਣ, ਅੱਧਾ ਚਮਚਾ ਜੀਰਾ, ਚਾਰ ਪੰਜ ਕਾਲੀ ਮਿਰਚ, ਸਾਰੀਆਂ ਚੀਜ਼ਾਂ ਨੂੰ ਆਪਾਂ ਘੱਟ ਸੇਕ ਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹਨਾਂ ਮਸਾਲਿਆਂ ਨਾਲ ਰਾਇਤੇ ਦਾ ਟੇਸਟ ਬਹੁਤ ਵਧੀਆ ਆਉਂਦਾ। ਇਸੇ ਤਰ੍ਹਾਂ ਆਪਾਂ ਮਸਾਲਾ ਬਣਾ ਕੇ ਦਹੀਂ ਵਿੱਚ ਵੀ ਐਡ ਕਰ ਸਕਦੇ ਹਾਂ, ਜਿਸ ਨਾਲ ਦਹੀਂ ਦਾ ਟੇਸਟ ਵਧੀਆ ਆਵੇਗਾ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਮਸਾਲੇ ਆਪਣੇ ਭੁੰਨ ਕੇ ਬਿਲਕੁਲ ਤਿਆਰ ਹੈ। ਮਸਾਲਿਆਂ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਇਹਨਾਂ ਨੂੰ ਵੀ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਗਰਮ ਗਰਮ ਮਸਾਲਿਆਂ ਨੂੰ ਹੀ ਆਪਾਂ ਪੀਸ ਕੇ ਤਿਆਰ ਕਰ ਲਵਾਂਗੇ। ਗਰਮ ਮਸਾਲੇ ਆਪਾਂ ਬਹੁਤ ਹੀ ਜਲਦੀ ਪੀਸ ਕੇ ਤਿਆਰ ਕਰ ਸਕਦੇ ਹਾਂ। ਭੁੰਨੇ ਹੋਏ ਮਸਾਲਿਆਂ ਨੂੰ ਹੁਣ ਆਪਾਂ ਕੁੱਟ ਲਵਾਂਗੇ। ਮਸਾਲਿਆਂ ਨੂੰ ਆਪਾਂ ਕੁੱਟ ਕੇ ਤਿਆਰ ਕਰ ਲਿਆ। ਹੁਣ ਆਪਾਂ ਦਹੀਂ ਨੂੰ ਫੈਂਟ ਕੇ ਤਿਆਰ ਕਰ ਲਵਾਂਗੇ। ਫੈਂਟਣ ਨਾਲ ਦਹੀਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ, ਜਿਸ ਨਾਲ ਆਪਣਾ raita ਵਧੀਆ ਬਣਦਾ ਹੈ। ਦਹੀਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਫੈਂਟ ਲਵਾਂਗੇ। ਦਹੀਂ ਨੂੰ ਆਪਾਂ ਫੈਂਟ ਕੇ ਤਿਆਰ ਕਰ ਲਿਆ। ਦਹੀਂ ਆਪਣੀ ਫੈਂਟ ਕੇ ਬਿਲਕੁਲ ਤਿਆਰ ਹੈ। ਫੈਂਟਣ ਨਾਲ ਦਹੀਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਇਸ ਵਿੱਚ ਆਪਾਂ ਦੂਸਰਾ ਸਮਾਨ ਐਡ ਕਰ ਦੇਵਾਂਗੇ। ਫੁੱਲ ਮਖਾਣੇ, ਕੁੱਟੇ ਹੋਏ ਮਸਾਲੇ, ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ। ਕਾਲਾ ਨਮਕ ਰਾਇਤੇ ਵਿੱਚ ਜ਼ਰੂਰ ਐਡ ਕਰਨਾ ਚਾਹੀਦਾ, ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ। ਚਮਚੇ ਦਾ ਚੌਥਾ ਹਿੱਸਾ ਚਿੱਟਾ ਨਮਕ। ਬਾਕੀ ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਥੋੜਾ ਵੱਧ ਘੱਟ ਵੀ ਰੱਖ ਸਕਦੇ ਹੋ। ਥੋੜਾ ਜਿਹਾ ਬਰੀਕ ਕਟਿਆ ਹੋਇਆ ਹਰਾ ਧਨੀਆ, ਇੱਕ ਬਰੀਕ ਕੱਟੀ ਹੋਈ ਹਰੀ ਮਿਰਚ। ਹਰੀ ਮਿਰਚ ਪਾਉਣਾ ਬਿਲਕੁਲ ਆਪਸ਼ਨਲ ਹੈ, ਜੇਕਰ ਤੁਸੀਂ ਪਸੰਦ ਕਰਦੇ ਹੋ ਤਾਂ ਐਡ ਕਰ ਸਕਦੇ ਹੋ, ਨਹੀਂ ਸਕਿਪ ਵੀ ਕਰ ਸਕਦੇ ਹੋ। ਜੇਕਰ ਹਰੀ ਮਿਰਚ ਥੋੜੀ ਜ਼ਿਆਦਾ ਕੜੱਤਣ ਵਾਲੀ ਹੋਵੇ ਤਾਂ ਆਪਾਂ ਉਸ ਦੇ ਬੀਜ ਕੱਢ ਕੇ ਐਡ ਕਰ ਸਕਦੇ ਹਾਂ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। Raita ਆਪਣਾ ਬਣ ਕੇ ਤਿਆਰ ਹੈ। Raita ਤੁਸੀਂ ਗਾੜਾ ਜਾਂ ਪਤਲਾ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਜੇਕਰ ਤੁਸੀਂ ਇਸ ਤੋਂ ਥੋੜਾ ਜਿਹਾ ਪਤਲਾ ਰੱਖਣਾ ਚਾਹੁੰਦੇ ਹੋ ਤਾਂ ਥੋੜਾ ਜਿਹਾ ਦੁੱਧ ਐਡ ਕਰ ਲੈਣਾ। ਰਾਇਤੇ ਨੂੰ ਆਪਾਂ ਇਸੇ ਟਾਈਮ ਵੀ ਸਰਵ ਕਰ ਸਕਦੇ ਹਾਂ, ਪਰ ਜਦੋਂ ਆਪਾਂ ਦਸ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਇਸ ਨੂੰ ਸਰਵ ਕਰਾਂਗੇ ਤਾਂ ਇਸ ਨਾਲ ਫੁੱਲ ਮਖਾਣੇ ਚੰਗੀ ਤਰ੍ਹਾਂ ਨਰਮ ਹੋ ਜਾਣਗੇ, ਜਿਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਇਹ Raita ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।